ਸਤਿ ਸ਼੍ਰੀ ਅਕਾਲ, ਕਲਿਆਣ ਟੀਵੀ ਪੰਜਾਬ ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਦੇ ਵਿੱਚ ਆਜ਼ਾਦ ਮਜ਼ਦੂਰ ਸਭਾ ਦੇ ਵੱਲੋਂ ਇੱਕ ਪ੍ਰਦਰਸ਼ਨ ਕੀਤਾ ਗਿਆ। ਦਰਅਸਲ ਇੱਥੇ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਪ੍ਰਦਰਸ਼ਨ ਕੀਤਾ ਗਿਆ ਹੈ ਤੇ ਪ੍ਰਦਰਸ਼ਨਕਾਰੀਆਂ ਦਾ ਕਹਿਣਾ ਹੈ ਕਿ ਨਰੇਗਾ ਮਜ਼ਦੂਰਾਂ ਦੀਆਂ ਮੰਗਾਂ ਨੂੰ ਲੈ ਕੇ ਉਹ ਇੱਥੇ ਸੰਘਰਸ਼ ਕਰ ਰਹੇ ਨੇ। ਤਾਂ ਇਹਨਾਂ ਦਾ ਕਹਿਣਾ ਹੈ ਕਿ ਜਿੱਥੇ ਨਰੇਗਾ ਮਜ਼ਦੂਰ ਜਿਨ੍ਹਾਂ ਨੂੰ ਸਾਲ ਦੇ ਵਿੱਚ 100 ਦਿਨ ਕੰਮ ਦਿੱਤਾ ਜਾਂਦਾ ਹੈ, ਤਾਂ ਉਹਨਾਂ ਦੇ ਕੰਮ ਦੇ ਵਿੱਚ ਵਾਧਾ ਕਰਨ, ਯਾਨੀ ਕਿ 365 ਦਿਨ ਕੰਮ ਦੇਣ ਤੇ ਇਸ ਦੇ ਨਾਲ ਹੀ ਨਰੇਗਾ ਮਜ਼ਦੂਰਾਂ ਦੀ ਦਿਹਾੜੀ 700 ਕਰਨ ਦੀ ਮੰਗ ਕੀਤੀ ਗਈ ਹੈ। ਇਸੇ ਦਰਮਿਆਨ ਸੰਘਰਸ਼ ਉਲੀਕਿਆ ਗਿਆ, ਇਸੇ ਨੂੰ ਲੈ ਕੇ ਜਿਹੜਾ ਪ੍ਰਦਰਸ਼ਨ ਹੈ ਉਹ ਕੀਤਾ ਗਿਆ। ਦਰਅਸਲ ਪ੍ਰਦਰਸ਼ਨ ਦੇ ਦਰਮਿਆਨ ਉਹਨਾਂ ਹੋਰ ਕਈ ਮੰਗਾਂ ਨੂੰ ਲੈ ਕੇ ਜਿਹੜੇ ਸੰਘਰਸ਼ ਖੋਲ੍ਹਣ ਦੀ ਗੱਲ ਆਖੀ ਹੈ। ਉਹਨਾਂ ਦਾ ਕਹਿਣਾ ਹੈ ਕਿ ਇਸੇ ਸਬੰਧ ਦੇ ਵਿੱਚ 10 ਜੁਲਾਈ ਨੂੰ ਜਿੱਥੇ ਐਮਐਲਏ ਨੂੰ ਮੰਗ ਪੱਤਰ ਸੌਂਪੇ ਜਾਣਗੇ ਤੇ ਉਸ ਤੋਂ ਬਾਅਦ 15 ਜੁਲਾਈ ਨੂੰ ਸਾਂਸਦਾਂ ਨੂੰ ਮੰਗ ਪੱਤਰ ਦਿੱਤੇ ਜਾਣਗੇ। ਇਸੇ ਦਰਮਿਆਨ ਉਹਨਾਂ ਦੇ ਵੱਲੋਂ ਇਲਾਕੇ ਦੇ ਐਮਐਲਏ ਤੇ ਵੀ ਕਈ ਗੰਭੀਰ ਇਲਜ਼ਾਮ ਲਗਾਏ ਨੇ। ਉਹਨਾਂ ਦਾ ਕਹਿਣਾ ਹੈ ਕਿ ਇੱਥੇ ਐਮਐਲਏ ਦੇ ਵੱਲੋਂ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾਂਦਾ ਹੈ, ਕਿਉਂਕਿ ਵੋਟਾਂ ਦੇ ਵਿੱਚ ਜਿਹੜੀ ਆਮ ਆਦਮੀ ਪਾਰਟੀ ਦੀ ਹਾਰ ਹੋਈ ਹੈ ਤਾਂ ਇਸ ਤੋਂ ਬਾਅਦ ਜਿਹੜੇ ਵਿਧਾਇਕ ਨੇ ਉਹਨਾਂ ਵੱਲੋਂ ਆਮ ਜਨਤਾ ਨੂੰ ਹੁਣ ਪਰੇਸ਼ਾਨ ਕੀਤਾ ਜਾ ਰਿਹਾ। ਤਾਂ ਉਹਨਾਂ 10 ਜੁਲਾਈ ਨੂੰ ਐਮਐਲਏਜ਼ ਨੂੰ ਮੰਗ ਪੱਤਰ ਦੇਣ ਤੇ 15 ਨੂੰ ਸਾਂਸਦਾਂ ਯਾਨੀ ਕਿ ਐਮਪੀਜ਼ ਨੂੰ ਮੰਗ ਪੱਤਰ ਦੇਣ ਤੇ ਸੰਘਰਸ਼ ਨੂੰ ਹੋਰ ਤੇਜ਼ ਕਰਨ ਦੀ ਗੱਲ ਆਖੀ ਹੈ।
ਮੈਂ ਪ੍ਰਕਾਸ਼ ਸਿੰਘ, ਜਨਰਲ ਸਕੱਤਰ ਦਿਹਾਤੀ ਮਜ਼ਦੂਰ ਸਭਾ, ਜ਼ਿਲ੍ਹਾ ਬਠਿੰਡਾ। ਅਸੀਂ ਅੱਜ ਜਿਹੜਾ ਧਰਨਾ ਲਾਇਆ, ਮੇਨਲੀ ਮੰਗ ਆ ਜਿਹੜੀ ਸਾਡੀ ਕਿ ਆਪ ਸਰਕਾਰ ਹੈ ਜਿਹੜੀ, ਖਾਸ ਕਰਕੇ ਜਗਸੀਰ ਹੈ ਜਿਹੜਾ ਐਮਐਲਏ, ਉਹ ਸਾਡੇ ਪਿੰਡਾਂ 'ਚ ਧੱਕੇਸ਼ਾਹੀ ਕਰਦਾ ਹੈ, ਗੁੰਡਾਗਰਦੀ ਕਰਦਾ ਹੈ, ਆਪਦੇ ਬੰਦਿਆਂ ਤੋਂ ਕਰਾਉਂਦਾ ਹੈ। ਸਾਡੇ ਜਿਹੜੇ ਪਿੰਡਾਂ 'ਚ ਮੇਟ ਰੱਖੇ ਆ, ਉਹਨਾਂ ਨੂੰ ਹਟਾ ਕੇ ਆਪਦੇ ਬੰਦੇ ਜਿਹੜੇ ਉੱਥੇ ਫਿੱਟ ਕਰ ਰਿਹਾ ਹੈ ਤੇ ਮਜ਼ਦੂਰਾਂ ਨੂੰ ਜਿਹੜਾ ਕੰਮ ਨਹੀਂ ਮਿਲ ਰਿਹਾ। ਉਹ ਇਸ ਕਰਕੇ ਕਰ ਰਿਹਾ ਕਿ ਵੋਟਾਂ ਨਹੀਂ ਸਾਨੂੰ ਲੋਕਾਂ ਨੇ ਪਾਈਆਂ, ਮਜ਼ਦੂਰਾਂ ਨੇ ਵੋਟਾਂ ਨਹੀਂ ਪਾਈਆਂ, ਨਰੇਗਾ ਵਾਲਿਆਂ ਨੇ ਸਾਨੂੰ ਹਰਾਤਾ, ਉਹ ਗੁੱਸਾ ਕੱਢ ਰਹੇ ਆ। ਅਸੀਂ ਇਸ ਕਰਕੇ ਅੱਜ ਮੇਨਲੀ ਧਰਨਾ ਲਾਇਆ ਤੇ ਇਹਦੇ ਨਾਲ ਇਸ ਤੋਂ ਇਲਾਵਾ ਸਾਡੀਆਂ ਜਿਹੜੀਆਂ ਮੰਗਾਂ ਹੈ, ਉਹ ਅੱਜ ਅਸੀਂ ਸਰਕਾਰ ਨੂੰ ਭੇਜਾਂਗੇ ਏਡੀਸੀ ਰਾਹੀਂ ਕਿ ਜਿਹੜਾ ਨਰੇਗਾ ਦੀ ਦਿਹਾੜੀ ਹੈ ਉਹ 700 ਰੁਪਿਆ ਕੀਤੀ ਜਾਵੇ, ਨਰੇਗਾ ਦਾ ਜਿਹੜਾ ਕੰਮ ਹੈ ਉਹ ਪੂਰਾ ਸਾਲ ਕੀਤਾ ਜਾਵੇ, 100 ਦਿਨ ਨਹੀਂ, ਪੂਰਾ ਸਾਲ ਹਰ ਰੋਜ਼ ਕੰਮ ਚੱਲੇ। ਤੇ ਨਰੇਗਾ ਦਾ ਜਿਹੜਾ ਕੰਮ ਹੈ, ਜਿੰਨੇ ਵੀ ਪਰਿਵਾਰ 'ਚ ਬਾਲਗ ਹੈ, 18 ਸਾਲ ਤੋਂ ਵੱਡੇ ਹੈ, 4 ਹੈ, 2 ਹੈ, ਉਹ ਸਾਰਿਆਂ ਨੂੰ ਕੰਮ ਦਿੱਤਾ ਜਾਵੇ, ਜਦੋਂ ਕਿ ਹੁਣ ਇੱਕ ਜਣੇ ਨੂੰ ਦਿੱਤਾ ਜਾਂਦਾ ਪਰਿਵਾਰ 'ਚੋਂ ਕੰਮ। ਇਹ ਸਾਰੀਆਂ ਗੱਲਾਂ ਨੂੰ ਲੈ ਕੇ ਅਸੀਂ ਅੱਜ ਇੱਥੇ ਧਰਨਾ ਲਾਇਆ। ਜੇ ਸਾਡੀਆਂ ਇਹ ਗੱਲਾਂ ਨਾ ਮੰਨੀਆਂ ਤਾਂ ਅਸੀਂ ਆਉਣ ਵਾਲੇ ਸਮੇਂ 'ਚ 10 ਤਰੀਕ ਨੂੰ ਇਹੀ ਸਾਰੀਆਂ ਮੰਗਾਂ ਦੇ ਮੰਗ ਪੱਤਰ ਹੈ ਜਿਹੜਾ ਉਹ ਐਮਐਲਏ ਨੂੰ ਭੇਜ ਰਹੇ ਆ, ਪੰਜਾਬ 'ਚ ਸਾਰੇ ਐਮਐਲਏ ਨੂੰ 10 ਤਰੀਕ ਨੂੰ ਵੱਡੀ ਗਿਣਤੀ 'ਚ ਇਕੱਠੇ ਹੋ ਕੇ। ਇਸੇ ਤਰ੍ਹਾਂ ਅਸੀਂ 15 ਤਰੀਕ ਨੂੰ ਸਾਰੇ ਐਮਪੀਆਂ ਨੂੰ ਪੰਜਾਬ 'ਚ ਤੇ ਮੰਗ ਪੱਤਰ ਦੇ ਰਹੇ ਆ ਹਿੰਦੁਸਤਾਨ 'ਚ ਕਿ ਮਜ਼ਦੂਰਾਂ ਦੀਆਂ, ਜਿਹੜੇ ਨਰੇਗਾ ਮਜ਼ਦੂਰ ਹੈ, ਉਹਨਾਂ ਦੀ ਹਾਲਤ ਬੜੀ ਮਾੜੀ ਹੈ, ਪਿੰਡਾਂ 'ਚ ਉਹਨਾਂ ਕੋਲੇ ਕੋਈ ਕੰਮ ਨਹੀਂ ਹੈ, ਨਰੇਗਾ ਦਾ ਕੰਮ ਹੈ ਉਹ ਮਿਲਦਾ ਨਹੀਂ ਹੈ। ਇਸ ਕਰਕੇ ਅਸੀਂ ਇਹ ਮੰਗ ਪੱਤਰ ਜਿਹੜਾ ਭੇਜਿਆ। ਵੰਡ ਪ੍ਰਣਾਲੀ ਹੈ ਜਿਹੜੀ ਸਾਡੀ, ਉਹ ਘਟਾ ਕੇ ਸਾਡੀ ਜਿਹੜੀ ਕਣਕ ਹੈ 5 ਕਿਲੋ ਕਰਤੀ ਹੈ, ਉਹ 2 ਰੁਪਈਆਂ ਵਾਲੀ ਜਿਹੜੀ ਦੂਜੀ ਸੀ 30 ਕਿਲੋ ਮਿਲਦੀ ਸੀ, ਉਹ ਬੰਦ ਕਰਤੀ। ਹਾਲਾਤ ਬੜੇ ਮਾੜੇ ਆ ਗਰੀਬਾਂ ਦੇ। ਰੋਟੀ ਬਹੁਤੇ ਘਰਾਂ 'ਚ ਦੋ ਟਾਈਮ ਸਬਜ਼ੀ ਨਹੀਂ ਬਣਦੀ, ਬਹੁਤੇ ਘਰਾਂ 'ਚ ਦੋ ਟਾਈਮ ਰੋਟੀ ਵੀ ਨਹੀਂ ਬਣਦੀ, ਅਜਿਹੀ ਹਾਲਤ ਬਣ ਗਈ ਹੈ ਮਜ਼ਦੂਰਾਂ ਦੀ ਪਿੰਡਾਂ 'ਚ।
ਤਾਂ ਉਹ ਸਵੇਰੇ ਵਾਲੀਆਂ ਹੀ ਸ਼ਾਮ ਨੂੰ ਖਾ ਲੈਂਦੇ ਆ। ਸੋ ਇਹ ਇਹਨਾਂ ਹਾਲਤਾਂ 'ਚ ਬੜੀ ਮਤਲਬ ਮਾੜੀ ਹਾਲਤ ਆ ਉਹਨਾਂ ਦੀ। ਤਾਂ ਇਹਨਾਂ ਹਾਲਤਾਂ 'ਚ ਅਸੀਂ ਅੱਗੇ ਸੰਘਰਸ਼ ਕਰਾਂਗੇ। ਜੇ ਸਾਡੀਆਂ ਗੱਲਾਂ ਨਾ ਮੰਨੀਆਂ, ਅਸੀਂ ਸੜਕਾਂ ਵੀ ਜਾਮ ਕਰਾਂਗੇ, ਅਸੀਂ ਰੇਲਾਂ ਵੀ ਜਾਮ ਕਰਾਂਗੇ। ਆਉਣ ਵਾਲੇ ਸਮੇਂ 'ਚ ਮਜ਼ਦੂਰ ਬਹੁਤ ਔਖੇ ਆ, ਭੁੱਖੇ ਮਰਨ ਨਾਲੋਂ ਤਾਂ ਫਿਰ ਅਸੀਂ ਮੈਦਾਨ 'ਚ ਆ ਕੇ ਮਰਾਂਗੇ। ਸੋ ਇਹ ਅਸੀਂ ਫੈਸਲਾ ਕੀਤਾ ਜੀ।
2-3 ਮਹੀਨੇ ਤੋਂ ਜਿਹੜੇ ਕਹਿੰਦੇ ਵੀ ਫੰਡ ਵੀ ਨਹੀਂ ਆਏ ਤੇ ਕੰਮ ਵੀ ਬੰਦ ਪਏ ਹੈਗੇ।
ਹਾਂਜੀ, ਬਿਲਕੁਲ, ਉਹ ਬਹਾਨੇਬਾਜ਼ੀ ਕਹਿੰਦੇ ਆ, ਕਿਉਂਕਿ ਨਰੇਗਾ ਦੇ ਜਿਹੜੇ ਕਰਮਚਾਰੀ ਆ, ਸੈਕਟਰੀ ਆ, ਉਹਨਾਂ ਨੂੰ 3-3 ਮਹੀਨੇ ਹੋ ਗਏ ਤਨਖਾਹਾਂ ਨਹੀਂ ਮਿਲੀਆਂ। ਅਸੀਂ ਕਹਿੰਦੇ ਆ ਵੀ ਉਹਨਾਂ ਨੂੰ ਉਹ ਤਨਖਾਹਾਂ ਮਿਲਣੀਆਂ ਚਾਹੀਦੀਆਂ, ਤਾਂ ਉਹ ਜੇ ਫੰਡ ਨਹੀਂ ਭੇਜਦੇ ਤਾਂ ਫਿਰ ਕਿੱਥੋਂ ਮਿਲਣਗੀਆਂ? ਅਸੀਂ ਕਹਿੰਦੇ ਆ ਕਿ ਫੰਡ ਆ ਜਿਹੜਾ ਉਹ ਭੇਜਣਾ ਚਾਹੀਦਾ। ਜਿਹੜਾ ਬਜਟ ਸੀ 112 ਕਰੋੜ ਤੋਂ ਘਟਾ ਕੇ 42 ਕਰੋੜ, 72 ਕਰੋੜ ਕਰਤਾ, ਦੋ ਵਾਰੀ ਘਟਾਤਾ। ਅਸੀਂ ਚਾਹੁੰਦੇ ਹਾਂ ਵੀ ਜਿਹੜਾ ਬਜਟ ਆ ਉਹ ਦੁੱਗਣਾ ਕੀਤਾ ਜਾਵੇ ਨਰੇਗਾ ਦਾ, ਤਾਂ ਕਿ ਸਾਰੇ ਲੋਕਾਂ ਨੂੰ ਪੈਸਾ, ਦਿਹਾੜੀ ਵੀ ਵੱਧ ਮਿਲੇ ਤੇ ਕੰਮ ਵੀ ਵੱਧ ਮਿਲੇ।
ਧਰਨਾ ਕਿੰਨੀ ਦੇਰ ਚੱਲੇਗਾ?
ਇਹ ਅੱਜ ਸਾਡਾ ਧਰਨਾ ਇੱਕ ਦਿਨ ਦਾ ਹੀ ਹੈ ਜੀ। ਨੋਟਿਸ ਦੇਣ ਆਏ ਹਾਂ ਅਸੀਂ, ਮੰਗ ਪੱਤਰ ਦੇਣ ਆਏ ਹਾਂ। 2 ਵਜੇ ਤੱਕ ਏਡੀਸੀ ਦਫ਼ਤਰ ਵਿਕਾਸ ਬਠਿੰਡਾ ਦੇ ਦਫ਼ਤਰ ਦੇ ਮੂਹਰੇ ਲਾਇਆ ਸੀ ਧਰਨਾ, ਤੇ ਇਹ ਧਰਨਾ ਅੱਜ ਦਾ 2 ਵਜੇ ਤੱਕ ਹੈ। ਇਸ ਤੋਂ ਬਾਅਦ ਅਸੀਂ ਅਗਲਾ ਫੈਸਲਾ ਕਰਾਂਗੇ। ਸਾਡੀਆਂ ਜੇ ਨਾ ਮੰਗਾਂ ਮੰਨੀਆਂ ਤਾਂ ਵੱਡੀ ਪੱਧਰ ਤੇ ਸੰਘਰਸ਼ ਕਰਾਂਗੇ।
ਇਹ ਧਰਨੇ ਜਿਹੜੇ ਇਕੱਲੇ ਬਠਿੰਡੇ 'ਚ ਲਾਏ ਜਾ ਰਹੇ ਕਿ ਜਾਂ ਪੰਜਾਬ 'ਚ ਪੂਰੇ?
ਸਾਰੇ ਪੰਜਾਬ 'ਚ, ਸਾਰੇ ਪੰਜਾਬ 'ਚ ਧਰਨੇ ਲਾ ਰਹੇ ਆ। ਜਥੇਬੰਦੀ ਵੱਲੋਂ ਸਾਰੇ ਪੰਜਾਬ 'ਚ ਫੈਸਲਾ ਹੋਇਆ ਕਿ ਦਿਹਾਤੀ ਮਜ਼ਦੂਰ ਸਭਾ, ਨਰੇਗਾ ਮਜ਼ਦੂਰ ਯੂਨੀਅਨ, ਸਾਰਿਆਂ ਵੱਲੋਂ ਇਹਨਾਂ ਮਸਲਿਆਂ ਤੇ ਸਾਰੇ ਪੰਜਾਬ 'ਚ ਧਰਨੇ ਲਾਏ ਜਾ ਰਹੇ।
ਮੇਰਾ ਨਾਮ ਦਰਸ਼ਨਾ ਜੋਸ਼ੀ ਹੈ ਜੀ, ਪੰਜਾਬ ਪ੍ਰਧਾਨ ਔਰਤ ਮੁਕਤੀ ਮੋਰਚਾ ਤੇ ਦਿਹਾਤੀ ਮਜ਼ਦੂਰ ਸਭਾ ਕਲੀਨਰ ਜੀ।
ਅੱਜ ਦਾ ਕੀ ਪ੍ਰੋਗਰਾਮ?
ਅੱਜ ਦਾ ਗਈ ਜਿਹੜੀਆਂ ਹੁਣ ਚੋਣਾਂ ਹੋ ਕੇ ਹਟੀਆਂ ਗਈਆਂ, ਉਹਨਾਂ ਦੇ ਵਿੱਚ ਮੋਦੀ ਨੂੰ ਹਰਾਇਆ ਗਿਆ ਹੈਗਾ। ਉਹਦਾ ਮੋਦੀ ਬਦਲਾ ਲੈ ਰਿਹਾ ਹੈ ਨਾ ਗਰੀਬਾਂ ਤੋਂ, ਮਜ਼ਦੂਰਾਂ ਤੋਂ, ਕਿਉਂਕਿ ਨਰੇਗਾ ਕਿਤੇ ਨਾ ਕਿਤੇ ਇਹਨਾਂ ਦੀ ਨੀਤੀਆਂ ਖਰਾਬ ਹੋ ਗਈਆਂ ਵੀ ਨਰੇਗਾ ਨੂੰ ਕਿਸੇ ਲੋਟ ਬੰਦ ਕੀਤਾ ਜਾਵੇ। ਇਹਨਾਂ ਨੂੰ ਲਿਜਾ ਕੇ 2-2 ਕਿਲੋਮੀਟਰ ਤੇ ਹਾਜ਼ਰੀਆਂ ਲੱਗਦੀਆਂ, ਫਿਰ ਉੱਥੋਂ ਲਿਆ ਕੇ ਕੰਮਾਂ ਤੇ ਲਾਇਆ ਜਾਂਦਾ, ਸ਼ਾਮ ਨੂੰ ਫਿਰ ਉੱਥੇ ਲਿਜਾ ਕੇ ਹਾਜ਼ਰੀਆਂ ਲੱਗਦੀਆਂ। ਹੁਣ ਜਿਹੜੀਆਂ ਬਜ਼ੁਰਗ ਔਰਤਾਂ, ਇਹਨਾਂ ਤੋਂ ਨਹੀਂ ਇੰਨਾ ਚੱਲ ਸਕਦੇ, ਚਲੋ ਉੱਥੇ ਕੰਮ ਕਰ ਸਕਦੇ ਹੈਗੇ। ਇਹਨਾਂ ਦੇ ਅੱਜ ਖਿਲਾਫ ਅਸੀਂ ਇੱਥੇ ਮੰਗ ਪੱਤਰ ਵੀ ਦੇਵਾਂਗੇ। ਇਸੇ ਦੇ ਕਰਕੇ, ਨਰੇਗਾ ਦੇ ਕਰਕੇ ਆਏ ਆਂਗੇ। ਇੱਕ ਇਹਨਾਂ ਨੇ ਵਾਅਦਾ ਕੀਤਾ ਸੀ ਵੀ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ, ਉਹ ਵਾਅਦਿਆਂ ਤੋਂ ਇਹ ਸਰਕਾਰਾਂ ਮੁੱਕਰਦੀਆਂ ਜਾ ਰਹੀਆਂ ਸਾਰੇ ਪਾਸਿਓਂ। ਇਸ ਕਰਕੇ ਉਹਨਾਂ ਦੀ ਇਹ ਸਾਰੀਆਂ ਮੰਗਾਂ ਲੈ ਕੇ ਅਸੀਂ ਅੱਜ ਇੱਥੇ ਹਾਜ਼ਰ ਹੋਏ ਹਾਂ, ਦਿਹਾਤੀ ਮਜ਼ਦੂਰ ਸਭਾ ਤੇ ਔਰਤ ਮੁਕਤੀ ਮੋਰਚਾ ਵੱਲੋਂ।
ਸਰ, ਮੇਰਾ ਨਾਮ ਕੁਲਵੀਰ ਕੌਰ ਆ, ਪਿੰਡ ਮੇਰਾ ਨਈਆਂ ਵਾਲਾ ਗਾ। ਸਰ, ਮੈਂ 2 ਸਾਲ ਤੋਂ ਪਹਿਲਾਂ ਮੇਟ ਰਹਿ ਚੁੱਕੀ ਹੈਗੀ ਇਸ ਪਿੰਡ ਵਿੱਚ, ਕਿਉਂਕਿ ਇਸ ਪਿੰਡ ਦੇ ਜੋ ਹੁਣ ਹਾਜ਼ਰੀ ਦਾ ਹੰਗਾਮਾ ਹੋਇਆ ਹੈ, ਇਸ ਹੰਗਾਮੇ ਦੇ ਕਾਰਨ ਬਜ਼ੁਰਗਾਂ ਨੂੰ ਬਹੁਤ ਪ੍ਰੋਬਲਮ ਹੈਗੀ ਆ ਕਿ ਬਜ਼ੁਰਗਾਂ ਦੇ ਉੱਤੇ ਇਹੀ ਦਾਅਵਾ ਲਾਇਆ ਜਾਂਦਾ ਕਿ ਅੱਜ ਤੋਂ ਸਾਲ ਬਾਅਦ ਬਿਲਕੁਲ ਨਰੇਗਾ ਦਾ ਕੰਮ ਬਜ਼ੁਰਗਾਂ ਤੋਂ ਖੋਹਿਆ ਜਾਵੇਗਾ, ਕਿਉਂਕਿ ਬਜ਼ੁਰਗ ਹਾਜ਼ਰੀ ਤੇ ਟਾਈਮ ਨਾਲ ਨਹੀਂ ਪਹੁੰਚਣਗੇ। ਜੇ ਹਾਜ਼ਰੀ ਲੱਗਦੀ ਹੈ, ਕੰਮ ਤੇ ਟਾਈਮ ਤੇ ਨਹੀਂ ਪਹੁੰਚਦੇ। ਸਰ, ਹਾਜ਼ਰੀ ਗਿੱਲਬੱਤੀ ਰੋਡ ਤੇ ਲੱਗਦੀ ਹੈ, ਕੰਮ ਮੋਗੀ ਤੇ ਲੱਗਦਾ ਵਾ, ਜੈਤੋ ਰੋਡ ਤੇ, ਕਿਉਂਕਿ ਬਜ਼ੁਰਗ ਉਸ ਕੰਮ ਤੇ ਨਹੀਂ ਪਹੁੰਚ ਸਕਦੇ ਟਾਈਮ ਨਾਲ। ਥੋੜੇ ਟਾਈਮ ਬਾਅਦ ਇਹੀ ਹੋਊਗਾ ਕਿ ਬਜ਼ੁਰਗਾਂ ਤੋਂ ਇਹ ਕੰਮ ਖੋਹਿਆ ਜਾਊਗਾ। ਜੇ ਬਜ਼ੁਰਗ ਲੇਟ ਪਹੁੰਚਦੇ ਆ ਤਾਂ ਉਹ ਬਜ਼ੁਰਗਾਂ ਤੋਂ ਇਹ ਕਿਹਾ ਜਾਂਦਾ ਕਿ ਉਹਨਾਂ ਦੀ ਦਿਹਾੜੀ ਬਿਲਕੁਲ ਘੱਟ ਪਊਗੀ।
ਮੈਂ ਇਸ ਗੱਲ ਤੇ ਬਹੁਤ ਰੋਸ ਕਰਦੀ ਹਾਂ। ਜਿੱਥੇ ਵੀ ਮੋਦੀ ਸਾਹਿਬ ਸੁਣਦੇ ਆ, ਭਗਵੰਤ ਮਾਨ ਸਾਹਿਬ ਜੀ ਸੁਣਦੇ ਨੇ, ਮੈਂ ਉਹਨਾਂ ਨੂੰ ਇਹੀ ਕਹਿੰਦੀ ਹਾਂ ਕਿ ਵੀ ਇਹ ਬਜ਼ੁਰਗਾਂ ਤੋਂ ਤੁਸੀਂ ਕੀ ਭਾਲਦੇ ਹੋ? ਕੀ ਗੱਲ ਆ, ਸਿਰਫ ਇੱਕ ਬਜ਼ੁਰਗਾਂ ਤੋਂ ਹੀ ਸਾਰਾ ਕੁਝ ਉਹ ਕਰਨਾਗਾ? ਬਾਕੀ ਹੋਰ ਬਹੁਤ ਸਾਰੇ ਉਹ ਪਏ ਹੈਗੇ। ਪਲੀਜ਼ ਇਹਨੂੰ ਕਹਿ ਵੀ ਇਹਦੇ ਮੂਹਰੇ ਮਿੰਨਤ ਆ ਕਿ ਬਜ਼ੁਰਗਾਂ ਨੂੰ ਇਹ ਨਾ ਉਹ ਕਰਨ, ਕਿ ਹਾਜ਼ਰੀ ਇਹਨਾਂ ਦੀ ਸਹੀ ਢੰਗ ਨਾਲ ਲੱਗੇ, ਜਿਵੇਂ ਪਹਿਲਾਂ ਲੱਗਦੀ ਸੀ ਉਵੇਂ ਹਾਜ਼ਰੀ ਲੱਗਣੀ ਚਾਹੀਦੀ ਆ। ਮੈਂ ਬਹੁਤ ਬਹੁਤ ਧੰਨਵਾਦ।
ਹਾਂਜੀ, ਕੀ ਨਾਮ ਆ ਤੇ ਕਿਹੜੇ ਵਰਕਰ?
ਅਸੀਂ ਨਾਮ ਕਿਰਨਾ ਕੌਰ ਆ ਜੀ, ਪਿੰਡ ਗਹਿਰੀ ਭਾਗੀ ਜੀ, ਅਸੀਂ ਨਰੇਗਾ ਦੇ ਮੇਟ ਆ ਜੀ।
ਕੀ ਹੈ, ਕੀ ਸਮੱਸਿਆ ਆ ਰਹੀਆਂ?
ਸਮੱਸਿਆ ਸਾਨੂੰ ਜੀ ਆਪਣਾ ਹਾਜ਼ਰੀ ਲੋਕੇਸ਼ਨ ਦੀਆਂ ਆ ਰਹੀਆਂ ਜੀ ਬਹੁਤ ਜ਼ਿਆਦਾ।
ਲੋਕੇਸ਼ਨ ਮਤਲਬ ਦੂਰੀ ਆ?
ਹਾਂਜੀ ਹਾਂਜੀ।
ਕੰਮ ਕਿੱਥੇ ਚੱਲਦਾ ਤੇ ਜਿਹੜੀ ਹਾਜ਼ਰੀ ਉਹ ਕਿੱਥੇ ਲੱਗਦੀ?
ਕੰਮ ਜਿਵੇਂ ਪਿੰਡ ਗਹਿਰੀ ਭਾਗੀ ਕੰਮ ਚੱਲਦਾ ਹੋਵੇ ਤੇ ਬਹੁਤ ਦੂਰ ਜ਼ਿਆਦਾ ਸੜਕ ਤੇ ਜਾ ਕੇ ਜੀ ਹਾਜ਼ਰੀ ਲੋਕੇਸ਼ਨ ਆਉਂਦੀ ਹੋਵੇ।
ਜਿੱਥੇ ਕੰਮ ਚੱਲਦਾ ਉੱਥੇ ਨਹੀਂ ਹਾਜ਼ਰੀ?
ਨਹੀਂ, ਉੱਥੇ ਹਾਜ਼ਰੀ ਨਹੀਂ ਲੱਗਦੀ ਜੀ।